ਮੰਮੀ, ਹੁਣ ਤਾਂ ਮੇਰਾ ਪੇਕੇ ਆਉਣ ਨੂੰ ਵੀ ਜੀ ਨਹੀਂ ਕਰਦਾ ਹੈਗਾ। ਆ ਤੁਹਾਡੀ ਨੌ ਸੱਸ ਦੀ ਕਿਚ ਕਿਚ ਨੇ ਪਤਾ ਨਹੀਂ ਕਦੋਂ ਖਤਮ ਹੋਣਾ ਹੈ।
ਹੁਣ ਤਾਂ ਮੁੱਕੀ ਹੋਈ ਲੈ ਕੇ ਕਿਚ, ਹੁਣ ਤਾਂ ਇਹਨੂੰ ਤੀਰ ਵਰਗੀ ਸਿੱਧੀ ਕਰਕੇ ਛੱਡੂ ਮੈਂ। ਅੱਜ ਤਾਂ ਹੀ ਇਹਦੀ ਮਾਂ ਨੂੰ ਬੁਲਾਇਆ ਮੈਂ।
ਭੂਆ, ਸ਼ਾਂਤ ਰਹਿ, ਹੋਰ ਨਾ ਸਾਨੂੰ ਕੋਈ ਨਵਾਂ ਜੱਬ ਖੜਾ ਕਰ ਦੇ।
ਅੱਜ ਕੱਲ ਤਾਂ ਕੁੜੀ ਵਾਲਿਆਂ ਦੀ ਸੁਣਵਾਈ ਹੀ ਬਹੁਤ ਆ, ਐਵੇਂ ਮੰਮੀ ਤੂੰ ਕੋਈ ਨਵਾਂ ਸਿਆਪਾ ਹੀ ਨਾ ਪਾ ਲਈ।
ਤੁਹਾਨੂੰ ਤੁਰ ਨਹੀਂ ਡਰਦੇ ਇਹਦੀਆਂ ਸੁਣਵਾਈਆਂ ਤੋਂ? ਮੈਂ ਤਾਂ ਖੂਹ ਪੀ ਕੇ ਢਕਾਰ ਨਾ ਮਾਰਾਂ। ਇਹਦੇ ਪੇਕੇ ਕਿਹੜੇ ਬਾਗ ਦੀ ਮੂਲੀ ਆ?
ਟਕੀ ਰਹਿ ਮੰਮੀ, ਤੂੰ ਟਕੀ ਰਹਿ। ਅੱਜ ਕੱਲ ਤਾਂ ਨੋਹਾਂ ਦੇ ਪੇਕੇ ਪਹਿਲਾਂ ਨਣਦਾਂ ਨੂੰ ਫੜਦੇ ਆ, ਹੋਰ ਵਿੱਚ ਵਿਚਾਲੇ ਅਸੀਂ ਵੀ ਝੰਬੀਆਂ ਜਾਈਏ।
ਕਿਸੇ ਦੀ ਕੀ ਮਜਾਲ ਆ, ਮੇਰੀਆਂ ਕੁੜੀਆਂ ਵੱਲ ਅੱਖ ਚੱਕ ਕੇ ਝਾਕ ਜਾਵੇ ਕੋਈ, ਮੈਂ ਅੱਖ ਨਹੀਂ ਕੱਢ ਦੂੰ।
ਭੂਆ, ਗੁੱਸਾ ਛੱਡ, ਮਾਮਲੇ ਨੂੰ ਰਫਾ ਦਫਾ ਕਰ।
ਨਾਲੇ ਮੰਮੀ, ਆ ਜਿਹੜਾ ਤੂੰ ਕਹਿੰਦੀ ਆ ਨਾ ਮੈਂ ਪੇਕਿਆਂ ਦੀਆਂ ਅੱਖਾਂ ਕੱਢ ਦੂੰ, ਆ ਭਾਬੀ ਵੀ ਉਹਨਾਂ ਦੀ ਕੁੜੀ ਹੋਈ ਆ, ਅਗਲੇ ਆਪਣੇ ਨਾਲ ਖੈਰ ਗੁਜ਼ਾਰਨਗੇ।
ਘਰਾਂ ਵਿੱਚ ਮਾੜੀ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਮਾੜਾ ਮੋਟਾ ਹਜ਼ਮ ਕਰਨਾ ਵੀ ਸਿੱਖੋ।
ਮੇਰੀਆਂ ਬਿੱਲੀਆਂ ਮੈਨੂੰ ਹੀ ਨਾ, ਤੁਸੀਂ ਧੰਨ ਕਰਦੀਆਂ ਧੀਆਂ ਹੋ ਕੇ ਡਰਦੀਆਂ ਕਿਉਂ? ਤੂੰ ਦੇਖ ਤਾਂ ਸਹੀ ਇਹਨਾਂ ਤਾਂ ਬਣਾਉਂਦੇ ਕੀ ਆ, ਇਹਨਾਂ ਤਾਂ ਭਾਈਆਂ ਨੂੰ ਰਾਹ ਨਹੀਂ ਲੱਭਣੇ, ਇਹਨਾਂ ਦੇ ਤਾਂ ਮੈਂ ਚੌਂਟੇ ਚਕਾ ਦੂੰ ਇਹਦੀ ਮਾਂ ਦੇ।
ਮੰਮੀ, ਇਸ ਤੋਂ ਪਹਿਲਾਂ ਤੂੰ ਕੋਈ ਨਵਾਂ ਚੰਨ ਚਾੜੇ, ਮੈਂ ਤਾਂ ਚੱਲੀ ਆਪਣੇ ਸਹੁਰੇ।
ਦੀਦੀ, ਇੱਕ ਮਿੰਟ ਰੁਕੋ, ਮੈਂ ਵੀ ਚੱਲਦੀ ਹਾਂ ਨਾਲ, ਇਹਨਾਂ ਨੇ ਨਹੀਂ ਸੁਧਰਨਾ।
ਹਾਂ ਹਾਂ, ਚੱਲ ਆ ਜਾ ਦਿੱਤੀ।
ਲੈ ਦੱਸ, ਆ ਡਰਦੀਆਂ ਭੱਜ ਗਈਆਂ ਸਹੁਰਿਆਂ ਨੂੰ। ਮੈਂ ਦੇਖੂ ਕੀ ਇਹਦੀ ਮਾਂ ਇਹ ਮੇਰੀ ਪੂਛ ਪੱਟ ਲੂ। ਮੈਂ ਨਹੀਂ ਡਰਦੀ ਕਿਸੇ ਤੋਂ, ਆ ਲੈਣ ਦੇ।
ਮੰਮੀ ਤੁਸੀਂ? ਹਾਏ ਹਾਏ, ਤੁਹਾਡੇ ਤਾਂ ਗੋਡੇ ਦੀ ਚੱਪਣੀ ਹਿੱਲੀ ਹੋਈ ਆ, ਤੁਸੀਂ ਕਿਉਂ ਆਏ? ਤੁਸੀਂ ਤਾਂ ਠੀਕ ਨਹੀਂ ਸੀ ਹਾਲੇ।
ਉਹ ਕੁਛ ਨਹੀਂ ਹੋਇਆ ਮੇਰੇ ਗੋਡੇ ਨੂੰ। ਮੈਂ ਤੈਨੂੰ ਕਿਹਾ ਸੀ ਨਾ, ਜਿੱਦਣ ਮੈਂ ਮਾੜੀ ਜਿਹੀ ਠੀਕ ਹੋ ਗਈ, ਮੈਂ ਜਦੇ ਆਪਣੀ ਧੀ ਨੂੰ ਮਿਲਣ ਆ ਜਾਣਾ। ਆ ਲੈ ਦੇਖ, ਮੇਰੇ ਪੱਟੀ ਲੈ ਗਈ ਆ, ਮੈਂ ਆ ਗਈ।
ਤੁਹਾਡਾ ਵੀ ਮੰਮੀ ਸਰਿਆ ਹੀ ਪਿਆ, ਪਰ ਜੇ ਤੁਸੀਂ ਸੱਚ ਪੁੱਛੋ ਨਾ, ਮੇਰਾ ਵੀ ਤੁਹਾਨੂੰ ਮਿਲਣ ਨੂੰ ਬਾਹਲਾ ਹੀ ਜੀ ਕਰਦਾ ਸੀ। ਚਲ ਵਧੀਆ ਹੋ ਗਿਆ ਤੁਸੀਂ ਆ ਗਏ। ਤੁਸੀਂ ਬੈਠੋ ਇੱਥੇ, ਮੈਂ ਮੰਮੀ ਨੂੰ ਬੁਲਾ ਕੇ ਲੈ ਕੇ ਆਉਣੀ ਆ।
ਰਹਿਣ ਦੇ, ਰਹਿਣ ਦੇ, ਮੈਨੂੰ ਪਤਾ ਲੱਗ ਗਿਆ ਤੇਰੀ ਮਾਂ ਆਈ ਆ, ਆਉਣੀ ਆ ਮੈਂ।
ਚਲੋ ਆ ਜਾਓ ਫੇਰ ਛੇਤੀ ਛੇਤੀ। ਮੈਂ ਕਿਹਾ ਜੀ ਸੁਣੋ, ਮੰਮੀ ਆਏ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਵਾਹ, ਸਰਪ੍ਰਾਈਜ਼ ਦੇ ਦਿੱਤੀ ਮੰਮੀ ਨੇ, ਹੈਂ?
ਹਾਂ, ਠੀਕ ਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਤੁਹਾਡੇ ਗੋਡੇ ਦਾ ਹਾਲ?
ਹਾਂਜੀ, ਠੀਕ ਆ।
ਚਲੋ ਸ਼ੁਕਰ ਹੈ, ਮੈਂ ਤਾਂ ਬਹੁਤ ਫਿਕਰ ਕਰਦੇ ਸੀਗੇ ਅਸੀਂ।
ਉਹ ਤੁਸੀਂ ਬੈਠੋ ਨਾ, ਜਾ ਕੇ ਨਾ ਤੁਸੀਂ ਪਹਿਲਾਂ ਸਮੋਸੇ ਤੇ ਜਲੇਬੀਆਂ ਲੈ ਕੇ ਆਓ। ਤੁਹਾਨੂੰ ਪਤਾ ਨਾ ਮੰਮੀ ਮੇਰੀ ਨੂੰ ਜਲੇਬੀਆਂ ਬਹੁਤ ਪਸੰਦ ਨੇ।
ਚਲ ਠੀਕ।
ਪਸੰਦ ਨੇ ਇਹਦੀ ਮਾਂ ਨੂੰ ਜਲੇਬੀਆਂ। ਹੋਰ ਭੈਣ ਜੀ, ਤੁਹਾਡੇ ਗੋਡੇ ਦਾ ਕੀ ਹਾਲ ਆ? ਮੈਨੂੰ ਤਾਂ ਬਹੁਤਾ ਹੀ ਫਿਕਰ ਹੋ ਗਿਆ।
ਹੁਣ ਤਾਂ ਨਾ ਬਹੁਤ ਠੀਕ ਆ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ।
ਤਾਂ ਵੀ ਸ਼ੁਕਰ।
ਕਾਹਦਾ ਸ਼ੁਕਰ ਹੈ ਮੰਮੀ? ਆ ਡਾਕਟਰ ਨੇ ਇਹਨਾਂ ਨੂੰ ਕਿਹਾ ਸੀ ਵੀ 40 ਦਿਨ ਤੁਸੀਂ ਫੁੱਲ ਆਰਾਮ ਕਰਨਾ, ਆਪਦਾ ਪੈਰ ਮੰਜੇ ਤੋਂ ਨਹੀਂ ਲਾਉਣਾ। ਇਹਨਾਂ ਨੂੰ ਦੇਖ ਲਓ, ਆ 20ਵੇਂ 22ਵੇਂ ਦਿਨ ਹੀ ਆਪਣੀ ਧੀ ਨੂੰ ਮਿਲਣ ਦਾ ਹੇਜ ਮਾਰ ਗਿਆ।
ਮਾਵਾਂ ਨੂੰ ਤਾਂ ਨਾ ਧੀਆਂ ਦਾ ਫਿਕਰ ਹੁੰਦਾ ਹੀ ਆ ਭੈਣ ਜੀ, ਤੁਹਾਨੂੰ ਤਾਂ ਹੁਣ ਪਤਾ ਹੀ ਆ।
ਭੈਣ ਜੀ, ਤੁਸੀਂ ਹੁਣ ਇਹਦਾ ਫਿਕਰ ਨਾ ਕਰਿਆ ਕਰੋ। ਇਹ ਤਾਂ ਤੁਸੀਂ ਜੰਮ ਪਾਲ ਕੇ, ਪੜ੍ਹਾ ਲਿਖਾ ਕੇ ਮੇਰੀ ਝੋਲੀ ਚ ਪਾਤੀ। ਮੇਰੀ ਇੰਨੀ ਕੁ ਸੇਵਾ ਕਰਦੀ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਪੈਰ ਨਹੀਂ ਲਾਹੁਣ ਦਿੰਦੀ ਮੈਨੂੰ ਮੰਜੇ ਤੋਂ, ਬੈਠੀ ਨੂੰ ਚਾਹ ਪਾਣੀ ਰੋਟੀ ਸਭ ਕੁਝ ਦਿੰਦੀ ਆ। ਮੈਂ ਕਹਿੰਦੀ ਹਾਂ, ਇਹੋ ਜਿਹੀ ਸਲੱਗ ਕੁੜੀ ਮਿਲਣੀ ਤਾਂ ਬਹੁਤ ਔਖੀ।
ਭੈਣ ਜੀ, ਇਹ ਤਾਂ ਤੁਹਾਡਾ ਬਹੁਤ ਬੜਾ ਭਾਨਾ। ਮੈਂ ਤਾਂ ਜਿੰਨੇ ਕੁ ਜੋਗੀ ਸੀ ਇਹਨੂੰ ਅਕਲ ਸਿਖਾ ਕੇ ਭੇਜੀ ਆ, ਪਰ ਇਹ ਵੀ ਜਦੋਂ ਉੱਥੇ ਜਾਂਦੀ ਆ, ਮੇਰੀ ਮੰਮੀ, ਮੇਰੀ ਮੰਮੀ, ਉੱਥੇ ਹੁੰਦੀ ਆ, ਧਿਆਨ ਤੁਹਾਡੇ 'ਚ ਹੀ ਹੁੰਦਾ ਇਹਦਾ।
ਮੈਂ ਤਾਂ ਭੈਣ ਜੀ ਬਹੁਤ ਸਮਝਾਉਣੀ ਆ ਇਹਨੂੰ ਵੀ ਤੂੰ ਮੇਰਾ ਫਿਕਰ ਨਾ ਕਰਿਆ ਕਰ, ਇਹ ਫੇਰ ਵੀ ਕਮਲੀ ਜੀ ਹਟਦੀ ਨਹੀਂ ਹੈਗੀ। ਇਹ ਮੇਰੀ ਨੂੰਹ ਨਹੀਂ ਭੈਣ ਜੀ, ਧੀ ਆ ਮੇਰੀ।
ਤੁਸੀਂ ਦੋਨੇ ਕੁੜਮਣੀਆਂ ਬਹਿ ਕੇ ਗੱਲਾਂ ਕਰੋ, ਜਾਨੂੰ ਮੈਂ ਚਾਹ ਰੱਖ ਕੇ ਆਉਣੀ ਆ।
ਹਾਂ ਭੈਣ ਜੀ, ਹੁਣ ਦੱਸੋ ਮੈਨੂੰ ਤੁਸੀਂ ਕਾਹਤੇ ਬੁਲਾਇਆ? ਐਡੀ ਕਿਹੜੀ ਬਿਪਤਾ ਖੜੀ ਹੋ ਗਈ ਸੀ ਜਿਹੜਾ ਤੁਹਾਨੂੰ ਪਤਾ ਸੀ ਮੇਰੇ ਗੋਡੇ ਦੀ ਚੱਪਣੀ ਘੁੰਮੀ ਹੋਈ ਆ? ਕਿਹੜੀ ਆਫਤ ਆ ਗਈ ਸੀ ਜਿਹੜਾ ਤੁਸੀਂ ਮੈਨੂੰ ਬੁਲਾਇਆ? ਜੇ ਮੇਰੇ ਗੋਡੇ ਨੂੰ ਕੁਝ ਹੋ ਗਿਆ, ਮੈਨੂੰ ਕੌਣ ਦੇਖੂਗਾ?
ਤੁਹਾਡੀ ਤਾਂ ਇੱਕ ਆਫਤ ਆ ਗੋਡੇ ਦੀ, ਤੁਹਾਡੀ ਧੀ ਤਾਂ ਆਫਤਾਂ ਦੀ ਪੰਡ ਆ।
ਨਾ ਇਹੋ ਜਿਹਾ ਕੀ ਕਰਤਾ ਮੇਰੀ ਧੀ ਨੇ ਜਿਹੜਾ ਤੁਸੀਂ ਉਹਨੂੰ ਆਫਤਾਂ ਦੀ ਪੰਡ ਦੱਸਦੇ ਹੋ?
ਆ ਸੁਣ ਲਓ ਫਿਰ, ਕੰਮ ਦਾ ਡੱਕਾ ਦੂਰਾ ਕਰਕੇ ਰਾਜੀ ਨਹੀਂ ਆ। ਕੀ ਗੱਲ ਇਹਨੂੰ ਰੋਟੀ ਪਾਣੀ ਤੁਸੀਂ ਬਣਾਉਣਾ ਸਿਖਾ ਕੇ ਨਹੀਂ ਭੇਜਿਆ? ਕਦੇ ਨੂਨ ਜ਼ਿਆਦੇ, ਕਦੇ ਮਿਰਚ ਜ਼ਿਆਦੇ, ਕੋਈ ਦਾਲ ਸਬਜ਼ੀ ਬਣਾਉਣੀ ਨਹੀਂ ਆਉਂਦੀ ਚੱਜ ਨਾਲ।
ਰਹਿਣ ਦੋ ਭੈਣ ਜੀ, ਰਹਿਣ ਦੋ। ਮੈਂ ਤਾਂ ਆਪਣੀ ਗੈਵੀ ਨੂੰ ਕੁਕਿੰਗ ਦਾ ਕੋਰਸ ਕਰਾ ਕੇ ਭੇਜਿਆ, ਇੰਨੀ ਹਰ ਚੀਜ਼ ਸਵਾਦ ਬਣਾਉਂਦੀ ਆ, ਲੋਕੀ ਖਾਣ ਵਾਲੇ ਉਂਗਲਾਂ ਚੱਟਦੇ ਰਹਿ ਜਾਂਦੇ ਨੇ।
ਤੁਸੀਂ ਉਂਗਲੀਆਂ ਚੱਟਣ ਦੀ ਗੱਲ ਕਰਦੇ ਹੋ, ਇਹਦੀ ਬਣਾਈ ਚੀਜ਼ ਵੱਲ ਤਾਂ ਝਾਕਣ ਨੂੰ ਜੀ ਨਹੀਂ ਕਰਦਾ। ਉਹ ਜਿਹੜੀ ਚੀਜ਼ ਦੇਖਣ ਨੂੰ ਚੰਗੀ ਨਹੀਂ ਲੱਗਦੀ, ਖਾਣ ਨੂੰ ਕੀ ਸਵਾਦ ਲੱਗੂਗੀ? ਇਹਦਾ ਤਾਂ ਇਹ ਹਿਸਾਬ ਹੋਇਆ ਵੀ ਜਿਹੜਾ ਤੁਸੀਂ ਕੋਰਸ ਕਰਾਇਆ, ਉਹ ਤੁਹਾਡੇ ਕੋਲ ਕੋਰਸ ਕਰਕੇ ਤੁਹਾਡੇ ਕੋਲ ਹੀ ਛੱਡਿਆ ਹੀ, ਨਾਲ ਨਹੀਂ ਲੈ ਕੇ ਆਈ।
ਜੇ ਨਾ ਕੋਈ ਤੁਹਾਨੂੰ ਉਹਦੀ ਚੀਜ਼ ਬਣਾਈ ਪਸੰਦ ਨਹੀਂ ਆਉਂਦੀ, ਇਹਦੇ 'ਚ ਵੀ ਤੁਹਾਡਾ ਹੀ ਕਸੂਰ ਆ। ਤੁਹਾਡੀ ਰਸੋਈ ਦੇ ਵਿੱਚ ਪੂਰੇ ਮਸਾਲੇ ਨਹੀਂ ਹੋਣੇ। ਅੱਜ ਕੱਲ੍ਹ ਚੀਜ਼ ਤਾਂ ਹੀ ਸਵਾਦ ਬਣਦੀ ਤੇ ਸਾਰੇ ਰਸੋਈ 'ਚ ਮਸਾਲੇ ਹੋਣ, ਠੀਕ ਆ? ਤੁਹਾਡੇ ਘਰ 'ਚ ਚੀਜ਼ ਤਾਂ ਆ ਕੇ ਮੇਰਾ ਨਹੀਂ ਕੋਈ ਝਾਕਣ ਨੂੰ ਜੀ ਕਰਦਾ ਹੈਗਾ, ਬੱਕ ਬੱਕ ਹੀ ਤੁਸੀਂ ਖਾਂਦੇ ਹੋ। ਇਹੀ ਚੀਜ਼ ਮੇਰੇ ਘਰ ਬਣਦੀ ਆ ਤਾਂ ਮੇਰੀ ਧੀ ਦੀਆਂ ਸਿਫਤਾਂ ਕਰਦੇ ਸੀ ਸਾਰੇ ਥੱਕਦੇ ਵੀ ਗੈਵੀ ਨੇ ਅੱਜ ਇੰਨੀ ਸਵਾਦ ਦਾਲ ਸਬਜ਼ੀ ਬਣਾਈ ਆ, ਸਾਨੂੰ ਤਾਂ ਮਸੀ ਮਿਲਦੀ ਆ ਸਾਡੇ ਧੀ ਦੀ ਬਣੀ ਹੋਈ ਚੀਜ਼ ਖਾਣ ਨੂੰ।
ਰੋਟੀ ਤਾਂ ਤੁਸੀਂ ਛੱਡੋ, ਕੱਪੜੇ ਇਹਨੂੰ ਨਹੀਂ ਧੋਣੇ ਆਉਂਦੇ, ਸਫਾਈ ਇਹਨੂੰ ਨਹੀਂ ਕਰਨੀ ਆਉਂਦੀ। ਆ ਤੁਹਾਡੇ ਸਾਹਮਣੇ ਹੀ ਆ ਫਰਸ਼, ਚਿੱਟਾ ਫਰਸ਼ ਆ, ਦੇਖ ਲਓ ਕਿਹੋ ਜਿਹਾ ਹੋਇਆ ਪਿਆ। ਕੱਪੜੇ ਆ ਧੋਂਦੀ, ਕਾਲਰ ਇਹ ਨਹੀਂ ਨਿਖੇਰਦੀ, ਪੌਂਚੇ ਇਹ ਨਹੀਂ ਨਿਖੇਰਦੀ, ਉਵੇਂ ਕੱਢ ਕੱਢ ਪਾ ਦਿੰਦੀ ਆ, ਕੋਈ ਕੰਮ ਵੀ ਨਹੀਂ ਕਰਨਾ ਆਉਂਦਾ।
ਇਹ 'ਚ ਮੇਰੀ ਗੈਵੀ ਦਾ ਕੀ ਕਸੂਰ ਆ ਜੇ ਤੁਹਾਨੂੰ ਉਹਦੇ ਕੱਪੜੇ ਧੋਤੇ ਨਹੀਂ ਪਸੰਦ ਆਉਂਦੇ ਜਾਂ ਉਹਦਾ ਪੋਚਾ ਲਾਇਆ ਹੋਇਆ ਨਹੀਂ ਪਸੰਦ ਆਉਂਦਾ? ਹੁਣ ਤਾਂ ਹਰ ਘਰ 'ਚ ਟ੍ਰੈਂਡ ਆ ਕੰਮ ਵਾਲੀਆਂ ਰੱਖਣ ਦਾ, ਸਫਾਈਆਂ ਨੂੰ ਅਲੱਗ, ਕੱਪੜਿਆਂ ਨੂੰ ਅਲੱਗ, ਭਾਂਡਿਆਂ ਨੂੰ ਅਲੱਗ। ਜੇ ਤੁਹਾਨੂੰ ਹੁਣ ਗੈਵੀ ਦਾ ਕੰਮ ਕੀਤਾ ਪਸੰਦ ਨਹੀਂ ਆਉਂਦਾ ਤਾਂ ਫਿਰ ਤੁਸੀਂ ਆਪ ਕਰ ਲਓ। ਜੇ ਮੇਰੀ ਧੀ ਦੇ ਵਿੱਚ ਕੋਈ ਹੋਰ ਨੁਕਸ ਆ ਤਾਂ ਉਹ ਦੱਸੋ, ਇਹ ਫਾਲਤੂ ਦੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਸਫਾਈਆਂ ਦਾ ਵੀ ਛੱਡੋ, ਕੰਮ ਦਾ ਵੀ ਛੱਡੋ, ਸਾਰਾ ਕੁਝ ਪਿੱਛੇ ਛੱਡ ਦੋ। ਤੁਸੀਂ ਇਹ ਦੇਖੋ ਵੀ ਉਹਨੂੰ ਬੋਲਣ ਦੀ ਵੀ ਭੋਰਾ ਤਮੀਜ਼ ਨਹੀਂ ਹੈਗੀ, ਇੰਨਾ ਕੌੜਾ ਬੋਲਦੀ ਆ ਨਾ ਜਿਵੇਂ ਅੱਕ ਚੱਬਿਆ ਹੁੰਦਾ।
ਇਹ ਤਾਂ ਭੈਣ ਜੀ ਤੁਹਾਡੀ ਗੱਲ ਸਰਾਸਰ ਝੂਠ ਆ। ਜਦ ਮੇਰੀ ਧੀ ਬੋਲਦੀ ਸੀ ਨਾ, ਉਹਦੇ ਮੂੰਹ ਚੋਂ ਫੁੱਲ ਗਿਰਦੇ ਸੀ।
ਫੁੱਲ? ਉਹ ਫੁੱਲ ਤਾਂ ਹੁਣ ਤੁਹਾਡੇ ਘਰੇ ਹੀ ਛੱਡਿਆ ਹੀ, ਹੁਣ ਤਾਂ ਉਹਦੇ ਮੂੰਹ 'ਚੋਂ ਐਡੀਆਂ ਐਡੀਆਂ ਲਾਲ ਮਿਰਚਾਂ ਡੰਡੀ ਵਾਲੀਆਂ ਕਰਦੀਆਂ ਨੇ।
ਇਹਦਾ ਮਤਲਬ ਤਾਂ ਭੈਣ ਜੀ ਇਹ ਹੋਇਆ ਤੁਸੀਂ ਮੇਰੀ ਧੀ ਨੂੰ ਇਰੀਟੇਟ ਹੀ ਇੰਨਾ ਕੁ ਕਰਦੇ ਹੋ, ਅੱਕੀ ਹੋਈ ਬੋਲਦੀ ਆ, ਨਹੀਂ ਕਿਸੇ ਦਾ ਨਹੀਂ ਜੀ ਕਰਦਾ ਬੋਲਣ ਨੂੰ। ਇੱਥੇ ਨਾ ਉਹਨੂੰ ਬਿਨਾਂ ਮਤਲਬ ਤੋਂ ਕੋਈ ਟੋਕਾ ਟਾਕੀ ਕਰਦਾ ਹੋਊਗਾ, ਦਿਨ ਰਾਤ ਤਾਨੇ ਮਿਹਣੇ ਮਾਰਦਾ ਹੋਊਗਾ। ਹੁਣ ਅੱਕਿਆ ਹੋਇਆ ਬੰਦਾ ਕੀ ਕਰੇ? ਅੱਕ ਕੇ ਤਾਂ ਬੰਦਾ ਬੋਲੂਗਾ ਹੀ।
ਤਾਂ ਹੀ ਤਾਂ ਮੇਰੀ ਵਿਚਾਰੀ ਧੀ ਨੂੰ ਤੁਹਾਡੇ ਨਾਲ ਇਦਾਂ ਬੋਲਣਾ ਪੈਂਦਾ ਵਾ।
ਇਹਦਾ ਮਤਲਬ ਤੁਹਾਡੀ ਕੁੜੀ 'ਚ ਕੋਈ ਨੁਕਸ ਨਹੀਂ, ਜਿੰਨੇ ਵੀ ਕਸੂਰ ਨੇ ਸਾਰੇ ਮੇਰੇ ਹੀ ਨੇ।
ਲੱਗਦਾ ਤਾਂ ਤੁਹਾਡਾ ਹੀ ਸੀ ਕਸੂਰ, ਪਰ ਮੈਂ ਆਪਣੇ ਮੂੰਹੋਂ ਨਹੀਂ ਸੀ ਕਹਿਣਾ ਚਾਹੁੰਦੀ, ਹੁਣ ਤੁਸੀਂ ਆਪੇ ਹੀ ਮੰਨ ਗਏ। ਨਾਲੇ ਭੈਣ ਜੀ, ਇਹ ਹੈਗਾ ਤੁਹਾਡੇ ਘਰ ਦਾ ਮਸਲਾ, ਇੱਥੇ ਨਾ ਮੈਂ ਬੋਲਦੀ ਚੰਗੀ ਨਹੀਂ ਲੱਗਦੀ ਹੈਗੀ।
ਨਾਲੇ ਤਾਂ ਤੁਸੀਂ ਸਾਰਾ ਕੁਝ ਕਹਿਤਾ, ਕੋਈ ਕਸਰ ਨਹੀਂ ਛੱਡੀ। ਹਜੇ ਤੁਸੀਂ ਕਹਿੰਦੇ ਮੈਂ ਬੋਲਦੀ ਚੰਗੀ ਨਹੀਂ ਲੱਗਦੀ, ਛੱਡਿਆ ਕੀ ਆ ਕਹਿਣ ਤੋਂ ਤੁਸੀਂ?
ਭੈਣ ਜੀ, ਮੈਂ ਹੈਗੀ ਧੀ ਦੀ ਮਾਂ, ਠੀਕ ਆ, ਮੈਨੂੰ ਤਾਂ ਝੁੱਕ ਕੇ ਹੀ ਰਹਿਣਾ ਪੈਣਾ। ਜੇ ਮੇਰੀ ਧੀ 'ਚ ਕੋਈ ਹੋਰ ਨੁਕਸ ਆ, ਉਹ ਦੱਸੋ ਮੈਨੂੰ।
ਹੋਰ ਨੁਕਸ ਮੈਂ ਕੀ ਦੱਸਾਂ ਭੈਣ ਜੀ, ਨਾ ਤੁਸੀਂ ਮੰਨਣਾ ਹੈ। ਬਸ ਤੁਸੀਂ ਇੰਨਾ ਕੁ ਕਰੋ ਵੀ ਇਹਨੂੰ 10-12 ਦਿਨ ਲਈ ਪੇਕੇ ਲੈ ਜਾਓ।
ਨਾ ਭੈਣ ਜੀ ਨਾ, ਮੈਂ ਗੈਵੀ ਨੂੰ ਪੇਕੇ ਨਹੀਂ ਲੈ ਕੇ ਜਾਣਾ। ਤੁਸੀਂ ਤਾਂ ਸਾਰਾ ਭਾਂਡਾ ਮੇਰੇ ਸਿਰ ਹੀ ਭੰਨ ਦੇਣਾ ਵੀ ਮਾਂ ਆਈ ਸੀ ਲੈ ਗਈ। ਵੈਸੇ ਤਾਂ ਭੈਣ ਜੀ ਮੈਨੂੰ ਪਤਾ ਮੇਰੀ ਧੀ 'ਚ ਕੋਈ ਗਲਤੀ ਨਹੀਂ, ਜੇ ਕੋਈ ਗਲਤੀ ਹੈ ਵੀ ਉਹਦੇ 'ਚ ਵੀ ਕਸੂਰ ਗੈਵੀ ਦਾ ਨਹੀਂ, ਤੁਹਾਡਾ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ ਭੈਣ ਜੀ, ਤੁਸੀਂ ਮੇਰੀ ਧੀ ਦਾ ਫਿਕਰ ਨਾ ਕਰੋ, ਤੁਸੀਂ ਨਾ ਆਪਣੇ ਆਪ ਨੂੰ ਸੁਧਾਰੋ।
ਫੋਟ ਹਾਏ ਓ ਰੱਬਾ, ਮੈਂ ਤੁਹਾਨੂੰ ਬੁਲਾਇਆ ਕਿਸ ਕੰਮ ਸੀ, ਤੁਸੀਂ ਕਰੀ ਕੀ ਜਾਂਦੇ ਹੋ? ਆਹ ਜੋੜੇ ਤੁਹਾਡੇ ਮੂਹਰੇ ਹੱਥ, ਹੁਣ ਤੁਸੀਂ ਆਏ ਤਾਂ ਹੈਗੇ ਹੋ, ਇਹਨੂੰ ਕੁਛ ਨਾ ਕੁਛ ਸਮਝਾ ਕੇ ਜਾਇਓ।
ਮੈਂ ਵੀ ਜੋੜੇ ਤੁਹਾਡੇ ਮੂਹਰੇ ਹੱਥ ਭੈਣ ਜੀ, ਮੈਂ ਨਹੀਂ ਤੁਹਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਨੀ। ਨਹੀਂ, ਨੂੰਹ ਦੀ ਮਾਂ ਨੂੰ ਤਾਂ ਕਹਿਣਾ ਹੀ ਬੜਾ ਸੌਖਾ ਵਾ ਵੀ ਮਾਂ ਘਰ ਪੱਟਦੀ ਆ। ਮੈਂ ਆਪਣੀ ਧੀ ਵਿਆਹਤੀ, ਹੁਣ ਇਹ ਮੇਰੀ ਨਹੀਂ ਤੁਹਾਡੀ ਜ਼ਿੰਮੇਵਾਰੀ ਆ। ਤੁਸੀਂ ਮੇਰੇ ਕਹੇ ਤੇ ਮੇਰੀ ਇੱਕ ਗੱਲ ਮੰਨੋ, ਤੁਸੀਂ ਹੁਣ ਇਹਦੀ ਸੱਸ ਨਹੀਂ, ਇਹਦੀ ਮਾਂ ਬਣ ਕੇ ਦੇਖੋ। ਫਿਰ ਵੀ ਜੇ ਮੇਰੀ ਗੈਵੀ ਤੁਹਾਡੀ ਧੀ ਨਾ ਨਾ ਬਣੀ, ਫਿਰ ਤੁਸੀਂ ਮੈਨੂੰ ਜ਼ਰੂਰ ਦੱਸਿਓ।
ਹੁਣ ਆਇਆ ਨਾ ਊਠ ਪਹਾੜ ਥੱਲੇ। ਆ ਨੂੰਹ ਦੇ ਪੇਕਿਆਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕਰਨੀ ਤਾਂ ਸੌਖੀ ਹੀ ਬੜੀ ਆ, ਪਤਾ ਤਾਂ ਉਦੋਂ ਲੱਗਦਾ ਜਦੋਂ ਨੈਲੇ ਤੇ ਦੈਲਾ ਵੱਜਦਾ।